ਹਰ ਮਨੁੱਖ ਆਪਣੇ ਜੀਵਨ ਵਿੱਚ ਇਹ ਚਾਹੁੰਦਾ ਹੈ ਵੀ ਜਿਹੜੇ ਰਾਹ ਦੇ ਉੱਪਰ ਮੈਂ ਤੁਰਿਆ, ਸਾਰੇ ਲੋਕ ਇਸ ਰਾਹ ਦੇ ਪਾਂਧੀ ਬਣ ਜਾਣ। ਹਰ ਮਜ਼ਹਬ ਵੀ ਐਵੇਂ ਚਾਹੁੰਦਾ ਹੈ, ਹਰ ਕਮਿਊਨਿਟੀ ਇਹ ਚੀਜ਼ ਚਾਹੁੰਦੀ ਹੈ ਵੀ ਜਿਸ ਪੰਥ ਦਾ, ਜਿਸ ਰਾਹ ਦਾ ਮੈਂ ਅਨੁਯਾਈ ਹਾਂ, ਸਾਰੇ ਇਸੇ ਤਰੀਕੇ ਦੇ ਨਾਲ ਹੀ ਬਣਨੇ ਚਾਹੀਦੇ ਆ। ਚਾਹੇ ਉਹ ਹਿੰਦੂ ਧਰਮ ਹੋਵੇ, ਚਾਹੇ ਮੁਸਲਮਾਨ ਧਰਮ ਹੋਵੇ, ਚਾਹੇ ਉਹ ਸਿੱਖ ਧਰਮ ਹੋਵੇ। ਸਿੱਖੀ ਵੀ ਐਵੇਂ ਹੀ ਚਾਹੁੰਦੀ ਆ। ਲੇਕਿਨ ਸਿੱਖ ਧਰਮ ਦੇ ਅੰਦਰ ਇਸ ਚੀਜ਼ ਦੀ ਕਦੇ ਵੀ ਹਾਮੀ ਨਹੀਂ ਭਰੀ ਗਈ ਕਿ ਕੋਈ ਮਨੁੱਖ ਨੂੰ ਜ਼ਬਰਦਸਤੀ ਉਹਦੇ ਧਰਮ ਨੂੰ ਬਦਲਿਆ ਜਾਏ, ਧਰਮ ਪਰਿਵਰਤਨ ਕੀਤਾ ਜਾਏ। ਸਿੱਖ ਵਿਚਾਰ ਦਿੰਦੇ ਨੇ, ਪ੍ਰੇਰਣਾ ਦਿੰਦੇ ਨੇ, ਗੱਲ ਸਮਝ ਵਿੱਚ ਆ ਜਾਵੇ ਤੇ ਪੰਧੀ ਬਣ ਜਾਂਦਾ, ਨਹੀਂ ਤੇ ਕੋਈ ਫਰਕ ਨਹੀਂ ਪੈਂਦਾ। ਪਰ ਇਸ ਦੇ ਉਲਟ ਮੁਸਲਮਾਨ ਨੇ ਜਿਹੜੇ ਬੜੇ ਈਰਖਾਲੂ ਬਿਰਤੀ ਤੇ ਕੀਰਕੀ ਸੁਭਾਅ ਦੇ ਹਨ। ਮੁਸਲਮਾਨ ਜਾਇਜ਼ ਅਤੇ ਨਾਜਾਇਜ਼ ਤਰੀਕਾ ਵਰਤ ਕੇ ਆਮ ਲੋਕਾਈ ਨੂੰ ਮੁਸਲਮਾਨ ਧਰਮ ਦੇ ਅੰਦਰ ਕਨਵਰਟ ਕਰਨ ਲੱਗਿਆਂ, ਬਦਲਣ ਲੱਗਿਆਂ ਦੇਰ ਨਹੀਂ ਲਾਉਂਦੇ, ਚਾਹੇ ਜਿਵੇਂ ਮਰਜ਼ੀ ਉਹਨਾਂ ਨੂੰ ਕਰਨਾ ਪਏ। ਲੇਕਿਨ ਸਿੱਖ ਧਰਮ ਕਦੇ ਇਸ ਚੀਜ਼ ਦੀ ਹਾਮੀ ਨਹੀਂ ਭਰਦਾ। ਜਦੋਂ ਹਿੰਦੁਸਤਾਨ ਦੇ ਉੱਪਰ ਮੁਗਲ ਬਾਦਸ਼ਾਹ ਇਸਲਾਮ ਧਰਮ ਦਾ, ਪਠਾਨਾਂ ਦਾ ਰਾਜ ਕਾਇਮ ਹੋਇਆ ਨਾ, ਉਸ ਵਕਤ ਉਹਨਾਂ ਨੇ ਹਰ ਇੱਕ ਤਰੀਕਾ ਅਪਣਾਇਆ ਕਿ ਜਿਹਨੂੰ ਵੇਖ ਕੇ ਇਤਿਹਾਸਕਾਰਾਂ ਦੀ ਕਲਮ ਵੀ ਟੁੱਟ ਜਾਂਦੀ ਤੇ ਕਹਿੰਦੇ ਨੇ ਕਿ ਤੌਬਾ, ਇੱਕ ਵਿਦਵਾਨ ਵੀ ਤੌਬਾ ਕਰ ਬੈਠਦਾ ਵੀ ਇਹ ਕੰਮ ਜੋ ਕੀਤਾ ਨਹੀਂ ਹੋਣਾ ਚਾਹੀਦਾ ਸੀ। ਪਰ ਇਸ ਸਮੇਂ ਦੇ ਹਾਕਮ ਨੂੰ ਅਗਰ ਕਿਸੇ ਨੇ ਠੰਡ ਪਾਈ ਤੇ ਉਹਦੇ ਵਾਸਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤੱਤੀ ਤਵੀ ਤੇ ਵੀ ਬਹਿਣਾ ਪਿਆ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਜ਼ਾਲਮ ਦੇ ਘਰ ਜਾ ਕੇ ਆਪਣਾ ਸੀਸ ਦੇਣਾ ਪਿਆ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆਪਣਾ ਪੂਰਾ ਸਰਬੰਸ ਵਾਰਨਾ ਪਿਆ ਹੈ। ਇੱਥੇ ਬਸ ਨਹੀਂ, ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਹੜੀ ਦਰਦਨਾਕ ਮੌਤ ਦਿੱਤੀ, ਜਿਹਦੇ ਵਿੱਚ ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਉਹ ਆਮ ਗੱਲ ਕਿਸੇ ਤੋਂ ਕੋਈ ਲੁਕੀ ਛੁਪੀ ਹੋਈ ਨਹੀਂ ਰਹਿ ਜਾਂਦੀ ਹੈ। ਇੰਨਾ ਦੁੱਖ, ਇੰਨਾ ਦਰਦ ਦਿੱਤਾ ਕਿ ਆਮ ਇਨਸਾਨ ਤੌਬਾ ਤੌਬਾ ਕਰ ਉੱਠਿਆ। ਪਰ ਇਹਨਾਂ ਹਾਲਾਤਾਂ ਤੇ ਇਹਨਾਂ ਸਮਿਆਂ ਦੇ ਅੰਦਰ ਲੋਕ ਆਪਣੇ ਜੀਵਨ ਨੂੰ ਦੁਖੀ ਸਮਝ ਕੇ ਆਪਣੇ ਘਰ ਘਾਟ ਛੱਡ ਚੁੱਕੇ ਸਨ, ਆਪਣੇ ਭੇਸ ਉਹਨਾਂ ਨੇ ਵਟਾ ਲਏ, ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਛੱਡ ਕੇ ਦੂਰ ਦੁਰੇਡੇ ਦੇ ਇਲਾਕਿਆਂ 'ਚ ਜਾ ਕੇ ਵਸੋਂ ਕਰਨੀ ਸ਼ੁਰੂ ਕਰ ਦਿੱਤੀ।
ਲੇਕਿਨ ਇਹਨਾਂ ਦੇ ਵਿੱਚੋਂ ਅਜੇ ਵੀ ਨਾ ਕੁਝ ਲੋਕ, ਉਸ ਸਮੇਂ ਨਾਦਰ ਸ਼ਾਹ ਨੇ ਹਿੰਦੁਸਤਾਨ ਤੇ ਹਮਲਾ ਕੀਤਾ ਤੇ ਨਾਦਰ ਸ਼ਾਹ ਇੱਥੋਂ ਲੁੱਟ ਖਸੁੱਟ ਦਾ ਮਾਲ ਲੈ ਕੇ ਜਦੋਂ ਜਾ ਰਿਹਾ ਹੈ, ਸਿੰਘਾਂ ਨੇ ਕਰਾਰੇ ਹੱਥ ਇਸ ਨਾਦਰ ਸ਼ਾਹ ਨੂੰ ਵਿਖਾਏ ਤੇ ਨਾਦਰ ਸ਼ਾਹ ਨੇ ਜਦੋਂ ਆਪਣਾ ਸਾਰਾ ਕੁਝ ਲੁੱਟਿਆ ਹੋਇਆ ਮਾਲ ਆਪਣੇ ਹੱਥੋਂ ਜਾਂਦਾ ਵੇਖਿਆ, ਮਨ ਵਿੱਚ ਆਏ ਵੀ ਅੱਜ ਤੱਕ ਸਾਡਾ ਕਿਸੇ ਨੇ ਰਾਹ ਨਹੀਂ ਰੋਕਿਆ, ਇਹ ਕੌਣ ਲੋਕ ਨੇ ਜਿਨ੍ਹਾਂ ਰਾਹ ਰੋਕਿਆ? ਤੇ ਉਸ ਸਮੇਂ ਇਸ ਹਿੰਦੁਸਤਾਨ ਦਾ ਜਿਹੜਾ ਬਾਦਸ਼ਾਹ ਸੀ, ਉਹਦਾ ਨਾਮ ਹੈ ਜ਼ਕਰੀਆ ਖਾਨ। ਜ਼ਕਰੀਆ ਖਾਨ ਦੇ ਸਮੇਂ ਜਦੋਂ ਇਹ ਹਾਲਾਤ ਬਣਦੇ ਨੇ, ਭਾਗਾਂ ਵਾਲਿਓ, ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਪੁੱਛਿਆ, ਉਹਨੇ ਆਖਿਆ ਵੀ ਇਹ ਲੋਕ ਕੌਣ ਨੇ ਜਿਨ੍ਹਾਂ ਅੱਜ ਮੇਰਾ ਰਾਹ ਰੋਕਿਆ, ਇਸ ਤੋਂ ਪਹਿਲਾਂ ਅੱਜ ਤੱਕ ਕਦੇ ਕਿਸੇ ਹਿੰਮਤ ਨਹੀਂ ਕੀਤੀ ਰਾਹ ਰੋਕਣ ਦੀ। ਜ਼ਕਰੀਆ ਖਾਨ ਕਹਿੰਦਾ ਜੀ ਇਹ ਸਿੱਖ ਨੇ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੱਖ ਨੇ। ਨਾਦਰ ਸ਼ਾਹ ਇੱਕ ਪੇਸ਼ਨਗੋਈ ਕਰ ਗਿਆ, ਕਹਿੰਦਾ ਜ਼ਕਰੀਆ ਖਾਨ, ਉਹ ਸਮਾਂ ਦੂਰ ਨਹੀਂ ਕਿ ਜਿਸ ਦਿਨ ਇਹ ਲੰਬੇ ਕੇਸਾਂ ਤੇ ਦਾੜ੍ਹਿਆਂ ਵਾਲੇ, ਸਿਰਾਂ ਤੇ ਦਸਤਾਰਾਂ ਸਜਾਉਣ ਵਾਲੇ ਇਸ ਹਿੰਦੁਸਤਾਨ ਤੇ ਰਾਜ ਕਰਨਗੇ। ਇਹ ਗੱਲ ਸੁਣ ਕੇ ਜ਼ਕਰੀਆ ਖਾਨ ਦੇ ਆਪਣੇ ਹਿੱਕ ਤੇ ਸੱਪ ਲੇਟ ਗਿਆ। ਉਹਨੇ ਆਖਿਆ, ਮੇਰੇ ਰਾਜ ਦੇ ਅੰਦਰ ਇਹ ਕੰਮ ਹੋ ਜਾਏ, ਮੈਂ ਕਦੇ ਹੋਣ ਨਹੀਂ ਦਿਆਂਗਾ। ਉਹਨੇ ਆਪਣੀ ਹੋਰ ਸਖਤਾਈ ਕਰ ਦਿੱਤੀ ਆ, ਉਹਨੇ ਸਿਰਾਂ ਦੇ ਮੁੱਲ ਪਾ ਦਿੱਤੇ, ਸਿੱਖਾਂ ਦੇ ਘਰ ਘਾਟ ਉਜਾੜ ਦਿੱਤੇ ਆ, ਸਿੱਖ ਜੰਗਲਾਂ ਬੀਆਬਾਨਾਂ 'ਚ ਚਲੇ ਗਏ। ਲੇਕਿਨ ਉਸ ਸਮੇਂ ਵੀ ਦੋ ਪ੍ਰਕਾਰ ਦੇ ਸਿੱਖ ਰਹਿੰਦੇ ਸਨ। ਇੱਕ ਉਹ ਸਿੱਖ ਜਿਹਨੂੰ ਕਿਹਾ ਜਾਂਦਾ ਮਿਲ ਵਰਤਨੀਆਂ ਸਿੱਖ, ਤੇ ਦੂਸਰਾ ਉਹ ਜਿਹੜਾ ਨਾ ਮਿਲ ਵਰਤਨੀਆਂ ਸਿੱਖ ਸੀਗਾ। ਹੁਣ ਮਿਲ ਵਰਤਨੀਆਂ ਸਿੱਖ ਤੇ ਨਾ ਮਿਲ ਵਰਤਨੀਆਂ ਸਿੱਖਾਂ 'ਚ ਫਰਕ ਕੀ ਏ? ਜਿਹੜੇ ਸਰਕਾਰ ਦੇ ਨਾਲ ਰਾਬਤਾ ਰੱਖਦੇ ਸੀ, ਥੋੜੀ ਸਾਂਝ ਬਣਾ ਕੇ ਰੱਖਦੇ ਸੀ, ਉਹਨਾਂ ਨੂੰ ਕਿਹਾ ਜਾਂਦਾ ਸੀ ਮਿਲ ਵਰਤਨੀਏ ਸਿੱਖ। ਤੇ ਜਿਹੜੇ ਸਰਕਾਰ ਦੇ ਬਾਗੀ ਹੋ ਜਾਂਦੇ ਸੀ, ਉਹਨਾਂ ਨੂੰ ਕਿਹਾ ਜਾਂਦਾ ਸੀ ਨਾ ਮਿਲ ਵਰਤਨੀਏ ਸਿੱਖ। ਉਹਨਾਂ ਦੇ ਵਿੱਚੋਂ ਇੱਕ ਸਿੱਖ ਸੀ ਜਿਹਦਾ ਇਤਿਹਾਸ ਦੇ ਪੰਨਿਆਂ ਦੇ ਅੰਦਰ ਨਾਮ ਆਉਂਦਾ ਭਾਈ ਤਾਰੂ ਸਿੰਘ, ਜਿਨ੍ਹਾਂ ਦਾ ਅੱਜ ਸ਼ਹੀਦੀ ਪੁਰਬ ਹੈ। ਭਾਈ ਤਾਰੂ ਸਿੰਘ ਜੀ ਮਿਲ ਵਰਤਨੀਏ ਸਿੱਖਾਂ ਦੇ ਅੰਦਰੋਂ ਨੇ। ਪਿਤਾ ਬਚਪਨ 'ਚ ਚੜ੍ਹਾਈ ਕਰ ਜਾਂਦਾ ਹੈ, ਮਾਤਾ ਨੇ ਆਪਣੇ ਗੁਰੂ ਦੇ ਗੁਣ ਨੇ ਜਿਹੜੇ ਨਾ ਇਸ ਬੱਚੇ ਦੇ ਅੰਦਰ ਇੱਕ ਇੱਕ ਕਰਕੇ ਭਰਿਆ ਹੈ। ਰਗਾਂ ਦੇ ਅੰਦਰ ਖੂਨ ਦੀ ਜਗ੍ਹਾ ਤੇ ਗੁਰੂ ਕੀ ਸਿੱਖੀ ਦੌੜਦੀ ਹੈ ਪਈ, ਗੁਰੂ ਨਾਨਕ ਦੇ ਘਰ ਦੇ ਸਿਧਾਂਤ ਦੌੜਦੇ ਨੇ ਪਏ, ਗੁਰੂ ਨਾਨਕ ਦੇ ਘਰ ਦੀ ਵਿਚਾਰ ਚੱਲਦੀ ਹੈ ਪਈ। ਭਾਈ ਤਾਰੂ ਸਿੰਘ ਵੀ ਮਿਲ ਵਰਤਨੀਆਂ ਸਿੱਖ ਬਣ ਕੇ ਆਪਣੇ ਪਿੰਡ ਵਿੱਚ ਰਹਿੰਦਾ। ਇਹਦਾ ਪਿੰਡ ਹੈ ਪੂਲਾ।
ਹੁਣ ਭਾਈ ਤਾਰੂ ਸਿੰਘ ਕੀ ਕਰਦੇ ਨੇ? ਆਪਣੀ ਖੇਤੀ ਕਰਦੇ, ਹਲ ਵਾਹੀ ਕਰਦੇ ਨੇ, ਆਪਣੇ ਘਰ ਦੇ ਅੰਦਰ ਲੰਗਰ ਬਣਾਉਂਦੇ, ਤਿਆਰ ਕਰਦੇ ਨੇ। ਜਿਹੜੇ ਲੋਕ ਆਉਂਦੇ ਨੇ, ਚਾਹੇ ਉਹ ਸਿੱਖ ਹੋਣ, ਹਿੰਦੂ ਹੋਣ ਜਾਂ ਮੁਸਲਮਾਨ ਹੋਣ, ਉਹ ਸਾਰੇ ਭਾਈ ਤਾਰੂ ਸਿੰਘ ਦੇ ਕੋਲ ਲੰਗਰ ਛਕਦੇ ਆ। ਤੇ ਭਾਈ ਤਾਰੂ ਸਿੰਘ ਲੰਗਰ ਛਕਾਉਂਦਿਆਂ, ਉਹਦਾ ਪਰਿਵਾਰ ਲੰਗਰ ਛਕਾਉਂਦਿਆਂ ਕਦੇ ਸੀ ਨਹੀਂ ਸੀ ਕਰਦਾ। ਇਹੀ ਕਾਰਨ ਸੀ ਕਿ ਭਾਈ ਤਾਰੂ ਸਿੰਘ ਦਾ ਆਪਣਾ ਨਿੱਘਾ ਸੁਭਾਅ, ਜ਼ਬਾਨ ਦੇ ਅੰਦਰ ਪਿਆਰ ਦੇ ਬੋਲ, ਆਏ ਗਏ ਦੇ ਦੁੱਖ ਤੇ ਦਰਦ ਨੂੰ ਸੁਣਨਾ ਤੇ ਸਮਝਣਾ, ਜਿਸ ਕਰਕੇ ਜਿਹੜੇ ਹਿੰਦੂ ਤੇ ਮੁਸਲਮਾਨ ਸਨ ਨਾ, ਉਹ ਵੀ ਭਾਈ ਤਾਰੂ ਸਿੰਘ ਨੂੰ ਕੁਝ ਵੀ ਨਹੀਂ ਸੀ ਕਹਿੰਦੇ। ਉਹਨਾਂ ਦੇ ਅੰਦਰ ਬਿਨਾਂ ਕਿਸੇ ਪਰੇਸ਼ਾਨੀ ਤੋਂ ਭਾਈ ਤਾਰੂ ਸਿੰਘ ਜੀ ਰਹਿ ਰਹੇ ਸੀ। ਲੇਕਿਨ ਉਧਰੋਂ ਜ਼ਕਰੀਆ ਖਾਨ ਕਹਿੰਦਾ ਵੀ ਮੈਂ ਇੰਨੀ ਸਖਤੀ ਕੀਤੀ, ਇੰਨੇ ਦੁੱਖ, ਇੰਨੇ ਦਰਦ, ਇੰਨੀਆਂ ਤਕਲੀਫਾਂ ਦਿੱਤੀਆਂ, ਇਹਨਾਂ ਦੇ ਘਰ ਘਾਟ ਉਜਾੜ ਛੱਡੇ ਨੇ, ਲੇਕਿਨ ਸਿੱਖ ਅਜੇ ਵੀ ਖਤਮ ਨਹੀਂ ਹੋਈ। ਸਿੱਖੀ ਇੱਕ ਚੀਜ਼ ਹੀ ਐਸੀ ਹੈ, ਜਦੋਂ ਕੋਈ ਸਿੱਖੀ ਨੂੰ ਖਤਮ ਕਰਨ ਦੇ ਰਾਹ ਦਾ ਪੰਧੀ ਬਣਦਾ ਨਾ, ਭਾਗਾਂ ਵਾਲਿਓ, ਉਹ ਆਪ ਧਰਤੀ ਤੋਂ ਚਲਿਆ ਜਾਂਦਾ, ਪਰ ਸਿੱਖੀ ਨੂੰ ਕਦੇ ਮਿਟਾ ਨਹੀਂ ਸਕਦਾ। ਇੱਕ ਵਾਰ ਕੰਨਾਂ ਦੇ ਵਿੱਚ ਆਵਾਜ਼ ਪਈ ਸੀ ਗੁਰੂ ਕੇ ਪਿਆਰ ਵਾਲਿਆਂ ਦੇ ਕਿ ਸਿੱਖ ਖਤਮ ਹੋ ਗਏ ਨੇ। ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਨੇ ਤਰਨ ਤਾਰਨ ਤੋਂ ਨੂਰਦੀਨ ਦੀ ਸਰਾਂ ਦੇ ਕੋਲ ਆਪਣਾ ਇੱਕ ਟੋਲ ਟੈਕਸ ਲਾ ਕੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾ ਦਿੱਤੀ ਸੀ, ਤੁਸੀਂ ਕਹਿੰਦੇ ਸਿੱਖ ਖਤਮ ਹੋ ਗਏ ਨੇ, ਇਹ ਤੇ ਜਿੰਨਾ ਚਿਰ ਇੱਕ ਵੀ ਸਿੱਖ ਰਿਹਾ, ਦੋ ਵੀ ਸਿੱਖ ਰਹੇ, ਉਨੀ ਦੇਰ ਤੱਕ ਸਿੱਖੀ ਕੋਈ ਮੁਕਾ ਨਹੀਂ ਸਕਦਾ। ਇਹ ਸਿੱਖ ਦੇ ਅੰਦਰ ਦੀ ਕੁਆਲਿਟੀ ਹੁੰਦੀ ਸੀ। ਪਰ ਖੈਰ, ਜ਼ਕਰੀਆ ਖਾਨ ਨੇ ਤੰਗ ਹੋ ਕੇ ਕੁਝ ਨਾ ਆਪਣੇ ਮੁਖਬਰਾਂ ਦੀ, ਜਿਹੜੇ ਪਿੰਡਾਂ ਪਿੰਡਾਂ 'ਚ ਉਹਦੇ ਲਈ ਕੰਮ ਕਰਦੇ ਸੀ, ਉਹਨਾਂ ਦੀ ਬੈਠਕ ਬੁਲਾਈ। ਉਸ ਬੈਠਕ ਦੇ ਅੰਦਰ ਬੁਲਾ ਕੇ ਨਵਾਬ ਨੇ ਜੋ ਪੁੱਛਿਆ ਜ਼ਕਰੀਆ ਖਾਨ ਨੇ ਵੀ ਤੁਹਾਨੂੰ ਮੈਂ ਇੰਨੇ ਪੈਸੇ ਦਿੱਤੇ, ਕੰਮ ਕਰਨ ਦੇ ਲਈ ਆਹ ਦਿੱਤਾ, ਤੁਹਾਨੂੰ ਜ਼ਗੀਰਾਂ ਦਿੱਤੀਆਂ, ਪਰ ਤੁਸੀਂ ਮੇਰਾ ਕੰਮ ਸਹੀ ਤਰੀਕੇ ਨਾਲ ਨਹੀਂ ਕਰ ਰਹੇ ਹੋ। ਮੁਖਬਰ ਲੋਕ ਹੁੰਦੇ ਹੀ ਉਹ ਨੇ, ਤੇ ਮੁਖਬਰ ਲੋਕ ਨੇ ਜਿਹੜੇ ਉਹ ਭਾਗਾਂ ਵਾਲਿਓ, ਉਹ ਆਪਣੇ ਵੀ ਬਣਦੇ ਨੇ ਤੇ ਸਾਡੇ ਦੁਸ਼ਮਣ ਦੇ ਵੀ ਬਣੇ ਰਹਿੰਦੇ ਆ। ਬੜੇ ਲੋਕ ਨੇ ਇਹੋ ਜਿਹੇ ਧਰਤੀ ਤੇ। ਹੁਣ ਜਦੋਂ ਨਵਾਬ ਨੇ ਪੁੱਛਿਆ ਤੇ ਪ੍ਰਾਚੀਨ ਪੰਥ ਪ੍ਰਕਾਸ਼ ਦੇ ਅੰਦਰ ਰਤਨ ਸਿੰਘ ਭੰਗੂ ਨੇ ਬੜੇ ਖੂਬਸੂਰਤ ਤਰੀਕੇ ਦੇ ਨਾਲ ਕੁਝ ਸਦਰਾਂ ਨੂੰ ਗੁੰਦਿਆ। ਉਹਨੇ ਕਿਹਾ, ਨਵਾਬ ਮੁਲਕੀਆਂ ਕੋ ਪੁੱਛਿਓ, ਸਿੰਘ ਰਿਜਕ ਕਹਾਂ ਤੇ ਖਾਏ, ਨਾ ਉਗਰਾਹੀ ਹਲ ਵਾਹੀ, ਨਾ ਚਾਕਰੀ ਬਣਜ ਕਮਾਏ, ਓਏ ਭੁੱਖੇ ਕਿਮ ਨਾ ਮਰਾਹੀ, ਦਾਣਾ ਪਾਣੀ ਜਨ ਲੱਭੈ ਨਾਹੀ। ਕਹਿੰਦਾ ਨਵਾਬ ਨੇ ਮੁਖਬਰਾਂ ਨੂੰ ਪੁੱਛਿਆ ਵੀ ਸਿੱਖ ਰਿਜ਼ਕ ਕਿੱਥੋਂ ਖਾਂਦੇ ਆ?
ਨਾ ਇਹ ਹਲ ਵਾਹੀ ਕਰਦੇ, ਨਾ ਉਗਰਾਹੀ ਕਰਦੇ, ਨਾ ਚਾਕਰੀ ਨੌਕਰੀ ਕਰਦੇ ਨੇ, ਪਰ ਇਹ ਆਖਰਕਾਰ ਜਿੰਦਾ ਕਿਵੇਂ ਨੇ? ਇਹਨਾਂ ਨੂੰ ਤੇ ਹੁਣ ਤੱਕ ਮਰ ਜਾਣਾ ਚਾਹੀਦਾ ਸੀ ਜਿਨ੍ਹਾਂ ਨੂੰ ਦਾਣਾ ਪਾਣੀ ਨਹੀਂ ਲੱਭਦਾ। ਕਹਿੰਦੇ ਓਏ ਭੁੱਖੇ ਕਿਮ ਨਾ ਮਰਾਹੀ, ਦਾਣਾ ਪਾਣੀ ਜਿਨ ਲੱਭੈ ਨਾਹੀ। ਜ਼ਕਰੀਆ ਖਾਂ ਕਹਿੰਦਾ, ਜਿਨ ਪਿੰਡਨ ਮੈਂ ਸਿੰਘ ਕੋ ਭਇਓ, ਸੋਈ ਪਿੰਡ ਉਜਾੜ ਮੈਂ ਦਿਓ। ਜਿਹੜੇ ਪਿੰਡਾਂ 'ਚ ਸਿੱਖ ਰਹਿੰਦੇ ਸੀ, ਮੈਂ ਤਾਂ ਪਿੰਡਾਂ ਦੇ ਪਿੰਡ ਉਜਾੜ ਦਿੱਤੇ ਨੇ, ਸਿੱਖ ਆ ਕਿੱਥੋਂ ਰਹੇ ਨੇ? ਛੋੜ ਗਏ ਵੋ ਆਪਣੇ ਦੇਸ਼, ਭੁੱਖੇ ਹੋਏ ਵਟਾਵੇਂ ਭੇਸ। ਇਹ ਤੇ ਆਪਣੇ ਆਪਣੇ ਪਿੰਡਾਂ ਨੂੰ ਛੱਡ ਕੇ ਚਲੇ ਗਏ ਨੇ, ਭੁੱਖੇ ਰਹਿ ਕੇ ਇਹ ਆਪਣੇ ਭੇਸ ਵਟਾ ਚੁੱਕੇ ਨੇ। ਕਹਿੰਦੇ ਨੇ ਫੌਜ ਟੋਲੇ ਉਨ ਬਨ ਕੈ ਰਾਹੀ, ਖੋਜ ਟੋਲ ਕੇ ਮਾਰੈ ਤਾਹੀ। ਫੌਜ ਤੇ ਸਾਡੀ ਟੋਲਦੀ ਰਹਿੰਦੀ ਉਹਨਾਂ ਨੂੰ ਬਣਾਂ ਦੇ ਵਿੱਚ, ਨਹਿਰਾਂ ਦੇ, ਦਰਿਆਵਾਂ ਦੇ ਕੰਢਿਆਂ ਤੇ, ਜੰਗਲਾਂ 'ਚ, ਤੇ ਜਿੱਥੇ ਸਿੱਖ ਮਿਲਦਾ ਸਾਡੀ ਫੌਜ ਉਹਨਾਂ ਨੂੰ ਮਾਰ ਦਿੰਦੀ ਏ, ਪਰ ਸਿੱਖ ਜਿੰਦਾ ਕਿਵੇਂ ਨੇ? ਭਾਗਾਂ ਵਾਲਿਓ, ਸਰਕਾਰ ਨੂੰ ਬਹੁਤ ਵੱਡਾ ਦੁੱਖ ਇਸ ਗੱਲ ਦਾ ਸੀ ਕਿ ਇੰਨੀ ਸਖਤਾਈ ਕਰਨ ਦੇ ਬਾਵਜੂਦ ਵੀ ਸਿੱਖ ਜਿੰਦਾ ਕਿਵੇਂ ਨੇ? ਸਾਗ ਪੱਤ ਖਾਏ ਕਿਮ ਜੀਵੈ, ਜੇ ਜੀਵੈ ਤੁਰਨ ਜੋਗ ਕਿਮ ਥੀਵੈ। ਆਖਿਆ ਕੋਈ ਸਾਗ ਤੇ ਪੱਤਰ ਖਾ ਕੇ ਕਿਵੇਂ ਜ਼ਿੰਦਗੀ ਜਿਉਂਦਾ ਹੈ? ਜੇ ਮੰਨ ਲਓ ਜੀ ਵੀ ਲੈਂਦਾ ਹੈ, ਉਹ ਬੰਦਾ ਤੇ ਤੁਰਨ ਯੋਗ ਨਹੀਂ ਰਹਿੰਦਾ। ਇਹ ਤੇ ਵੱਡੇ ਵੱਡੇ ਸਾਡੇ ਨਾਡੂ ਖਾਂ ਜਰਨੈਲਾਂ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਲੇਕਿਨ ਸ਼ਾਹੀ ਮਹੱਲਾਂ ਦੇ ਵਿੱਚ ਰਹਿਣ ਵਾਲਿਆਂ ਨੂੰ, ਠਾਠ ਬਾਠ ਦੀ ਜ਼ਿੰਦਗੀ ਜਿਉਣ ਵਾਲਿਆਂ ਨੂੰ ਕੀ ਪਤਾ ਹੋਵੇ ਕਿ ਇਹ ਪਿੰਡਾਂ ਦੇ ਉਹ ਚੀੜੇ ਲੋਕ ਨੇ ਕਿ ਕਈ ਕਈ ਦਿਨ ਭੁੱਖੇ ਰਹਿ ਕੇ ਵੀ ਨਾ ਆਪਣੇ ਉੱਪਰ ਸਾਰੀਆਂ ਸਦਰਾਂ ਨੂੰ ਹੰਢਾ ਲੈਂਦੇ ਨੇ, ਪਰ ਕਿਸੇ ਦੂਜੇ ਨੂੰ ਸੁਣਾਉਂਦੇ ਨਹੀਂ। ਇਹ ਦਰਦਨਾਕ ਤਸੀਹੇ ਦੇਣ ਦਾ ਜਿਹੜਾ ਕੰਮ ਸੀ, ਇਹ ਭਾਈ ਤਾਰੂ ਸਿੰਘ ਤੇ ਵੀ ਆ ਪਿਆ। ਲੇਕਿਨ ਜਦੋਂ ਨਵਾਬ ਨੇ ਇਹਨਾਂ ਗੱਲਾਂ ਨੂੰ ਪੁੱਛਿਆ ਤੇ ਉੱਥੇ ਬੈਠਾ ਸੀ ਸਾਡੀ ਕੌਮ ਦੇ ਗਦਾਰ ਲੋਕ, ਤਿੰਨ ਬੰਦੇ ਨੇ ਜਿਨ੍ਹਾਂ ਨੇ ਸਿੱਖ ਕੌਮ ਦਾ ਬੜਾ ਘਾਣ ਕੀਤਾ ਹੈ। ਕਹਿੰਦੇ ਕਰਮਾ ਛੀਨਾ, ਰਾਮਾ ਰੰਧਾਵਾ ਤੇ ਹਰ ਭਗਤ ਨਿਰੰਜਨੀਆ, ਇਹ ਤਿੰਨ ਬੰਦੇ ਸਨ। ਹਰ ਭਗਤ ਨਿਰੰਜਨੀਆ ਤੇ ਉਹ ਸੀ ਜਿਹੜਾ ਸਿੱਖਾਂ ਤੋਂ ਬੜੀ ਖਾਰ ਖਾਂਦਾ ਸੀ, ਤੇ ਹਰ ਭਗਤ ਨਿਰੰਜਨੀਏ ਦੇ ਦਾਦੇ ਪੜਦਾਦਿਆਂ ਨੂੰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣਾ ਸੀਸ ਦੇ ਕੇ ਦਿੱਲੀ ਦੇ ਚਾਂਦਨੀ ਚੌਂਕ ਦੇ ਅੰਦਰ ਉਹਨਾਂ ਦੀ ਜਾਨ ਬਚਾਈ ਸੀ। ਪਰ ਅਹਿਸਾਨ ਫਰਾਮੋਸ਼ ਇਨਸਾਨ ਉਹ ਸਮਿਆਂ ਨੂੰ ਭੁੱਲ ਜਾਂਦੇ ਆ। ਅੱਜ ਸਾਡੇ ਬੜੇ ਲੋਕ ਨੇ ਜਿਹੜੇ ਸਮੇਂ ਦੇ ਹਾਕਮਾਂ ਨੂੰ ਭਾਗਾਂ ਵੱਲੋਂ ਕਿਸੇ ਨੂੰ ਮੀਰੀ ਪੀਰੀ ਦਾ ਮਾਲਕ ਬਣਾ ਦਿੰਦੇ ਨੇ, ਕਿਸੇ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਖਿਤਾਬ ਦੇ ਕੇ ਨਵਾਜ਼ ਦਿੰਦੇ ਨੇ, ਲੇਕਿਨ ਉਹ ਇਹ ਨਹੀਂ ਜਾਣਦੇ ਕਿ ਜਿਨ੍ਹਾਂ ਦੇ ਅਸਲ ਦਾਦੇ ਪੜਦਾਦੇ ਨੂੰ ਬਚਾਇਆ ਸੀ, ਜੇ ਉਹ ਸਾਡਾ ਸਾਥ ਨਹੀਂ ਦਿੰਦੇ ਨਾ, ਤੇ ਦੇਣਾ ਇਹਨਾਂ ਵੀ ਨਹੀਂ ਹੈ। ਇਹ ਸਿਰਫ ਆਪਣਾ ਉੱਲੂ ਸਿੱਧਾ ਕਰਦੇ ਆ।
ਪਰ ਜਿਹੜੇ ਮੁਖਬਰ ਲੋਕ ਹਰਭਗਤ ਨਿਰੰਜਨੀਏ ਵਰਗੇ ਹੁੰਦੇ ਨੇ, ਇਹਨਾਂ ਨੂੰ ਸਿਰਫ ਆਕਸੀਜਨ ਮਿਲਦੀ ਆ ਕਿ ਸਰਕਾਰ ਦਾ ਹੱਥ ਸਾਡੇ ਸਿਰ ਤੇ ਪੈ ਗਿਆ, ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਹੀ ਨਹੀਂ। ਖੈਰ, ਹਰ ਭਗਤ ਨਿਰੰਜਨੀਏ ਨੇ ਜਿਹੜੀ ਗੱਲ ਕਹੀ, ਚੁਗਲੀਆਂ ਲਾਈਆਂ, ਮਸਾਲੇ ਲਾ ਲਾ ਕੇ ਜੋ ਉਸ ਨੇ ਗੱਲ ਕਹੀ, ਉਹ ਕਹਿੰਦਾ ਆ, ਹਰ ਭਗਤ ਨਿਰੰਜਨੀਏ ਇਉਂ ਫਿਰ ਕਹੀ, ਪੂਲੋ ਪਿੰਡ ਇੱਕ ਮਾਝੇ ਅਹੀ। ਮਾਝੇ ਦੀ ਧਰਤੀ ਤੇ ਇੱਕ ਪੂਹਲਾ ਪਿੰਡ ਹੈ। ਤਾਰੂ ਸਿੰਘ ਤੈ ਖੇਤੀ ਕਰੈ, ਸਾਥ ਪਿੰਡ ਵਹਿ ਹਾਲਾ ਭਰੈ। ਭਾਈ ਤਾਰੂ ਸਿੰਘ ਉਸ ਇਲਾਕੇ 'ਚ ਖੇਤੀ ਕਰਦਾ ਤੇ ਕੋਈ ਸ਼ੱਕ ਨਹੀਂ, ਉਹ ਜਿੰਨੀ ਖੇਤੀ ਕਰਦਾ ਉਹਦੇ ਵਿੱਚੋਂ ਕੁਝ ਹਿੱਸਾ ਜਿਹੜਾ ਸਰਕਾਰ ਨੂੰ ਵੀ ਦਿੰਦਾ ਆ। ਤਾਰੂ ਸਿੰਘ ਤਹ ਖੇਤੀ ਕਰੈ, ਸਾਥ ਪਿੰਡ ਵਹਿ ਹਾਲਾ ਭਰੈ। ਫਿਰ ਕਹਿੰਦਾ, ਦੇ ਹਾਕਮ ਕਛ ਥੋੜਾ ਖਾਵੈ, ਬਚੇ ਸਿੰਘਨ ਪਰ ਪਹੁੰਚਾਵੈ। ਪਰ ਸਿੱਖ ਦਾ ਜੀਵਨ ਸੀ, ਉਹ ਥੋੜਾ ਆਪ ਖਾਂਦਾ ਸੀ, ਬਚਿਆ ਹੋਇਆ ਨਾ ਸਿਰ ਤੇ ਟੋਕਰੀ ਚੁੱਕ ਕੇ ਉਹ ਸਮੇਂ ਦੇ ਅਨੁਕੂਲ ਜੰਗਲਾਂ ਬੀਆਬਾਨਾਂ 'ਚ, ਖੇਤਾਂ ਦੇ ਵਿੱਚ ਸਿੱਖਾਂ ਨੂੰ ਵੀ ਜਾ ਕੇ ਭੋਜਨ ਛਕਾ ਦਿੰਦਾ ਸੀਗਾ। ਦੇ ਹਾਕਮ ਕਛ ਥੋੜਾ ਖਾਵੈ, ਬਚੇ ਸਿੰਘਨ ਪਰ ਪਹੁੰਚਾਵੈ। ਸ਼ਬਦ ਚੌਂਕੀ ਆਪਣੇ ਗੁਰ ਕੀ ਕਰੈ, ਸੋ ਮਰਨ ਤੇ ਨੈਕ ਨਾ ਡਰੈ। ਉਹ ਸ਼ਬਦ ਚੌਂਕੀ ਆਪਣੇ ਗੁਰੂ ਦੀ ਕਰਦਾ ਤੇ ਮਰਨ ਤੋਂ ਬਿਲਕੁਲ ਵੀ ਘਬਰਾਉਂਦਾ ਨਹੀਂ ਹੈ। ਇੱਥੋਂ ਤੱਕ ਕਿਹਾ, ਜਦੋਂ ਬੰਦਾ ਚੁਗਲੀ ਲਾਣ ਤੇ ਆਵੇ ਨਾ ਚੁਗਲਖੋਰ, ਫਿਰ ਮਸਾਲੇ ਬੜੇ ਭਰਦਾ ਆ। ਕਮਾਲ ਦੀ ਗੱਲ ਤੇ ਇਹ ਆ ਉਸ ਬੰਦੇ ਦੀ। ਉਹ ਕਹਿੰਦਾ ਆ, ਗੰਗ ਜਮਨ ਕੇ ਨਿਕਟ ਨਾ ਜਾਵੈ, ਗੁਰ ਆਪਣੇ ਕੀ ਛਪੜੀ ਨਹਾਵੈ, ਜਗਨਨਾਥ ਕੋ ਟੂੰਡਾ ਆਖੈ, ਰਾਮ ਕ੍ਰਿਸ਼ਨ ਕੋ ਜਾਪ ਨਾ ਭਾਖੈ। ਉਹ ਕਹਿੰਦਾ ਇਹ ਨਾ ਤੇ ਰਾਮ ਕ੍ਰਿਸ਼ਨ ਦਾ ਜਾਪ ਜਪਦੇ ਆ, ਨਾ ਗੰਗਾ ਤੇ ਜਮਨਾ 'ਚ ਜਾ ਕੇ ਇਸ਼ਨਾਨ ਕਰਦੇ ਆ, ਇਹ ਆਪਣੇ ਗੁਰੂ ਦੀ ਛੱਪੜੀ ਵਿੱਚ ਜਾ ਕੇ ਨਹਾਉਂਦੇ ਆ, ਜਿਹਨੂੰ ਆਪਾਂ ਸਰੋਵਰ ਕਹਿ ਦਿੰਦੇ ਆ। ਇਹ ਆਪਣੇ ਗੁਰੂ ਦੇ ਸਰੋਵਰ 'ਚ ਜਾਂਦੇ ਨੇ। ਫਿਰ ਆਖਿਆ, ਰਾਤ ਤੁਰੈ ਦਿਨ ਬਹਿ ਰਹੈ, ਤੁਰਕਣ ਆਂਖ ਬਚਾਏ, ਸਰ ਪਰ ਪੰਡ ਉਠਾਏ ਕੈ ਸਿੰਘਨ ਪਰ ਪਹੁੰਚਾਏ। ਇੱਕ ਕਿਰਦਾਰ ਸੀ ਗੁਰੂ ਕੇ ਸਿੱਖ ਦਾ, ਜਿਹੜਾ ਭਾਗਾਂ ਵਾਲੋ ਇੱਕ ਰੱਬ ਤੋਂ ਬਿਨਾ, ਅਕਾਲ ਪੁਰਖ ਤੋਂ ਬਿਨਾ, ਆਪਣੇ ਗੁਰੂ ਦੇ ਸਿਧਾਂਤ ਤੇ ਗੁਰੂ ਦੀ ਵਿਚਾਰ ਤੋਂ ਬਿਨਾ ਕਦੇ ਕਿਸੇ ਦੂਜੇ ਵਾਲੇ ਪਾਸੇ ਧਿਆਨ ਨਹੀਂ ਸੀ ਦਿੰਦਾ। ਜਿੰਨੇ ਮਰਜ਼ੀ ਹੋਣ, ਪਰ ਆਪਣੀ ਕਿਰਤ ਕਮਾਈ ਦੇ ਵਿੱਚੋਂ ਕੁਝ ਖਾ ਕੇ, ਵਰਤ ਕੇ, ਪਰ ਸਿੰਘਾਂ ਨੂੰ ਵੀ ਭਾਗਾਂ ਵਾਲੋ ਦੂਜਿਆਂ ਨੂੰ ਦੇਣ ਦਾ ਯਤਨ ਕਰਦੇ ਸੀ, ਕਿਉਂਕਿ ਗੁਰੂ ਨੇ ਸਾਨੂੰ ਸਿਖਾਇਆ ਹੈ ਸੇਵਾ ਕਰਨੀ ਵਿੱਚ ਦੁਨੀਆ, ਸੇਵ ਕਮਾਈਐ ਤਾਂ ਦਰਗਾਹ ਬੈਸਨ ਪਾਈਐ। ਗੁਰੂ ਨੇ ਸਾਨੂੰ ਸਮਝਾਇਆ ਹੈ, ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਖੈਰ, ਹਰ ਭਗਤ ਨਿਰੰਜਨੀਆਂ ਦੀਆਂ ਲਾਈਆਂ ਗੱਲਾਂ ਹਾਕਮ ਦੇ ਉੱਪਰ ਬੜਾ ਅਸਰ ਕਰ ਗਈਆਂ।
ਉਹਨੇ ਕੀ ਕਹਿ ਦਿਆ, ਆਪਣੇ ਵੀਹ ਪਿਆਦੇ ਹਰ ਭਗਤ ਨਰੰਜਨੀਏ ਦੇ ਨਾਲ ਹਰ ਭਗਤ ਨਿਰੰਜਨੀਏ ਦੀਆਂ ਗੱਲਾਂ ਸੁਣ ਕੇ ਤੋਰ ਦਿੱਤੇ ਕਿ ਜਾਓ, ਜਾ ਕੇ ਤਾਰੂ ਸਿੰਘ ਨੂੰ ਕੈਦੀ ਬਣਾ ਕੇ ਲਿਆਓ। ਜਦੋਂ ਪਿਆਦੇ ਆਏ, ਉਹਨਾਂ ਭਾਈ ਤਾਰੂ ਸਿੰਘ ਨੂੰ ਕੈਦੀ ਬਣਾਇਆ। ਇੱਥੇ ਇਤਿਹਾਸ ਬੜਾ ਲੰਬੇਰਾ ਹੈ, ਪਰ ਮੈਂ ਸੰਕੋਚ ਰਿਹਾ। ਉਹਨਾਂ ਨੇ ਆਣ ਕੇ ਭਾਈ ਤਾਰੂ ਸਿੰਘ ਦੀ ਭੈਣ ਨੂੰ ਵੀ ਬੰਦੀ ਬਣਾਇਆ। ਲੇਕਿਨ ਇੰਨਾ ਪਿਆਰ ਸੀ, ਹਿੰਦੂਆਂ ਤੇ ਮੁਸਲਮਾਨਾਂ ਨੇ ਆਪਣੇ ਘਰੋਂ ਗਹਿਣੇ ਦੇ ਕੇ ਨਾ ਭਾਈ ਤਾਰੂ ਸਿੰਘ ਦੀ ਭੈਣ ਨੂੰ ਛੁਡਾਇਆ ਸੀਗਾ ਕਿ ਇਹ ਤਾਰੂ ਸਿੰਘ ਦੀ ਭੈਣ ਨਹੀਂ, ਇਹ ਸਾਡੀ ਵੀ ਭੈਣ ਹੈ। ਇਹ ਪਿਆਰ ਹੁੰਦਾ ਸੀ। ਜਦੋਂ ਇੱਕ ਪਿੰਡ ਇੱਕ ਨਗਰ ਵਿੱਚ ਰਹਿੰਦੀ ਹੋਈ ਹੈ ਨਾ, ਤੇ ਪਿੰਡ ਦੀ ਧੀ ਭੈਣ ਭਾਗਾਂ ਵਾਲਿਓ ਸਾਰਿਆਂ ਦੀ ਸਾਂਝੀ ਹੁੰਦੀ ਹੈ, ਉਹਦੀ ਇੱਜ਼ਤ ਆਪਣੀ ਇੱਜ਼ਤ ਹੁੰਦੀ ਹੈ। ਭਾਈ ਤਾਰੂ ਸਿੰਘ ਨੂੰ ਬੰਦੀ ਬਣਾ ਕੇ ਲਿਆਏ। ਲਾਹੌਰ ਦੇ ਅੰਦਰ ਬਹੁਤ ਜ਼ਿਆਦਾ ਤਖਤ ਸਖਤ ਤਸੀਹੇ ਦਿੱਤੇ, ਤੇ ਜਿਵੇਂ ਜਿਵੇਂ ਤਸੀਹੇ ਦਿੱਤੇ, ਵਿਦਵਾਨ ਸੱਜਣ ਰਤਨ ਸਿੰਘ ਭੰਗੂ ਬੜੇ ਖੂਬਸੂਰਤ ਤਰੀਕੇ ਨਾਲ ਗੱਲ ਕਹਿੰਦਾ ਆ, ਕਹਿੰਦਾ ਜਿਮ ਜਿਮ ਸਿੰਘ ਕੋ ਤੁਰਕ ਸਤਾਵੈ, ਤਿਮ ਤਿਮ ਸਿੰਘ ਮੁਖ ਲਾਲੀ ਚੜ੍ਹ ਆਵੈ। ਜਿਵੇਂ ਜਿਵੇਂ ਸਿੱਖ ਨੂੰ ਤਸੀਹੇ ਦਿੱਤੇ ਜਾਂਦੇ ਨੇ, ਤਿਵੇਂ ਤਿਵੇਂ ਭਾਈ ਤਾਰੂ ਸਿੰਘ ਦੇ ਚਿਹਰੇ ਤੇ ਲਾਲੀ ਭਖਦੀ ਜਾਂਦੀ ਆ। ਜਿਮ ਜਿਮ ਸਿੰਘ ਕਛ ਪੀਏ ਨਾ ਖਾਏ, ਤਿਮ ਤਿਮ ਸਿੰਘ ਸੰਤੋਖ ਹਵੈ ਆਏ। ਤਿਵੇਂ ਤਿਵੇਂ ਖਾਲਸਾ ਭਾਗਾਂ ਵਾਲੋ ਸੰਤੋਖ ਦੀ ਬਿਰਤੀ ਵਿੱਚ ਆਉਣਾ ਸ਼ੁਰੂ ਹੋ ਗਿਆ ਆ। ਸੰਤੋਖੀ ਬਣਦਾ ਜਾਂਦਾ ਹੈ, ਪਤਾ ਲੱਗ ਜਾਂਦਾ ਕਿ ਅਸੀਂ ਜ਼ਿੰਦਗੀ ਨੂੰ ਕਿਵੇਂ ਜਿਉਣਾ ਤੇ ਕਿਵੇਂ ਧਰਤੀ ਤੇ ਰਹਿਣਾ ਹੈ। ਭਾਗਾਂ ਵਾਲਿਓ, ਜਦੋਂ ਸਖਤ ਸਜੀਏ ਦੀ ਦਿੱਤੇ ਗਏ ਤਸੀਹੇ, ਭਾਈ ਤਾਰੂ ਸਿੰਘ ਰਤੀ ਨਹੀਂ ਡੋਲੇ। ਫਿਰ ਉਹ ਨਵਾਬ ਜ਼ਕਰੀਆ ਖਾਨ ਨੇ ਆਪਣੇ ਕੋਲ ਬੁਲਾਇਆ। ਰਤਨ ਸਿੰਘ ਭੰਗੂ ਕਹਿੰਦਾ ਆ, ਕਹਿੰਦੇ ਤਾਰੂ ਸਿੰਘ ਉਹ ਨਵਾਬ ਬੁਲਾਇਆ, ਉਹਨਾਂ ਅਹਿਦੀਅਨ ਆਨ ਮਿਲਾਇਆ। ਤਾਰੂ ਸਿੰਘ ਵਾਹਿਗੁਰੂ ਜੀ ਕੀ ਫਤਿਹ ਗਜਾਈ, ਅਕਾਲ ਅਕਾਲ ਕਹਿ ਊਚ ਸੁਣਾਈ। ਉਹ ਡਰਿਆ ਫਿਰ ਵੀ ਨਹੀਂ। ਫਿਰ ਵੀ ਭਾਈ ਤਾਰੂ ਸਿੰਘ ਨੇ ਆਣ ਕੇ ਨਾ ਜ਼ਕਰੀਆ ਖਾਨ ਨੂੰ ਫਤਿਹ ਦੀ ਸਾਂਝ ਕੀਤੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਭਾਈ ਤਾਰੂ ਸਿੰਘ ਨੇ ਨਾ ਨਵਾਬ ਨੂੰ ਪੁੱਛਣਾ ਸ਼ੁਰੂ ਕੀਤਾ ਆ, ਤਾਰੂ ਸਿੰਘ ਤਬ ਕਹਿਓ ਤੂੰ ਸੁਨ ਬਾਤ ਨਵਾਬ, ਹਮ ਤੁਮਰੋ ਕਿਆ ਬਿਗਾੜੋ ਜੋ ਤੁਮ ਦੇਤ ਅਜਾਬ। ਅਸੀਂ ਤੇਰਾ ਕੀ ਵਿਗਾੜਿਆ ਕਿ ਤੂੰ ਸਾਨੂੰ ਸਜ਼ਾਵਾਂ ਦੇਣੀਆਂ ਚਾਹੁੰਦਾ ਪਿਆ? ਫਿਰ ਭਾਈ ਤਾਰੂ ਸਿੰਘ ਨੇ ਜਿਹੜੀ ਅਗਲੀ ਗੱਲ ਕਹੀ, ਉਹ ਭਾਗਾਂ ਵਾਲੇ ਕੋਈ ਜੱਗ ਦੀ ਜ਼ਮੀਰ ਵਾਲਾ ਬੰਦਾ ਹੀ ਕਹਿੰਦਾ ਆ, ਹਰ ਇੱਕ ਬੰਦੇ ਤੋਂ ਕਹਿਣ ਯੋਗ ਇਹ ਗੱਲ ਨਹੀਂ ਹੁੰਦੀ ਹੈ। ਤਾਰੂ ਸਿੰਘ ਨੇ ਉਸ ਵਕਤ ਕਿਹਾ, ਕਹਿੰਦੇ ਜੋ ਹਮ ਤੁਮਰੀ ਭੂਮ ਬਿਗਰੈ, ਤਉ ਹਮ ਤੁਮਕੋ ਪੈਸੇ ਭਰੈ। ਜੇ ਅਸੀਂ ਤੁਹਾਡੀ ਭੂਮੀ ਬੀਜਨੇ ਆ ਤੇ ਅਸੀਂ ਤੁਹਾਨੂੰ ਪੈਸਾ ਦਿੰਨੇ ਆ। ਤੁਮਕੋ ਦੇ ਕੇ ਜੋ ਬਚ ਜਾਏ ਸੋ ਆਪਣੇ ਪੇਟਨ ਮੈਂ ਪਾਏ। ਤੇ ਜੇ ਤੁਹਾਨੂੰ ਦੇ ਕੇ ਸਾਡੇ ਕੋਲ ਬਚਦਾ ਏ, ਉਹ ਅਸੀਂ ਆਪਣੇ ਪੇਟ ਵਿੱਚ ਪਾਉਂਦੇ ਆ। ਆਪਣੇ ਤਨ ਪੇਟ ਕੋ ਰੱਖ ਕੇ ਊਣੀ, ਦੇਤ ਔਰ ਕੋ ਚਬਨ ਚਬੂਣੀ। ਅਸੀਂ ਆਪਣੇ ਢਿੱਡ ਨੂੰ ਭੁੱਖਾ ਰੱਖ ਕੇ ਕਿਸੇ ਦਾ ਭਲਾ ਕਰਨੇ ਆ, ਕਿਸੇ ਦੀ ਲੋਚਨਾ ਕਰਨੇ ਆ, ਕਿਸੇ ਦੀ ਮਦਦ ਕਰਨੇ ਆ, ਤੇ ਤੇਰਾ ਕੀ ਨੁਕਸਾਨ ਹੈ? ਕਹੋ ਤੇਰੀ ਕਿਆ ਗੰਠੋਂ ਜਾਏ, ਜੋ ਤੁਮ ਹਮਕੋ ਦੇਤ ਸਜਾਏ। ਦੱਸ ਕਿ ਤੇਰੇ ਪੱਲਿਓਂ ਕੀ ਜਾਂਦਾ ਜੋ ਤੂੰ ਸਾਨੂੰ ਸਜ਼ਾ ਦੇਣਾ ਆ? ਖਰੀਆਂ ਖਰੀਆਂ ਤੇ ਸੱਚੀਆਂ ਗੱਲਾਂ ਸੁਣ ਕੇ ਭਾਈ ਤਾਰੂ ਸਿੰਘ ਦੀਆਂ ਨਵਾਬ ਭਾਗਾਂ ਵਾਲਿਓ ਉਸ ਵਕਤ ਇਹ ਆਪਣੀ ਜ਼ਬਾਨ ਤੋਂ ਕਹਿਣ ਲੱਗ, ਕਿਉਂਕਿ ਸੱਚ ਕਿਸੇ ਤੋਂ ਸਹਾਰਿਆ ਨਹੀਂ ਜਾਂਦਾ। ਅਸੀਂ ਭਾਵੇਂ ਜ਼ਰੂਰ ਗੁਰੂ ਕੋਲ ਬਹਿੰਦੇ ਆ, ਕਥਾ ਵਿਚਾਰ ਕਰਨੇ ਆ, ਕੀਰਤਨ ਕਰਨੇ ਆ, ਪਰ ਹਕੀਕਤ ਭਾਗਾਂ ਵਾਲਿਓ ਸਹਾਰਨੀ ਬੜੀ ਔਖੀ ਆ। ਜਦੋਂ ਤਾਰੂ ਸਿੰਘ ਨੇ ਕਿਹਾ, ਨਵਾਬ ਅੰਦਰੋਂ ਹਿੱਲ ਗਿਆ। ਨਵਾਬ ਨੇ ਬਸ ਇੱਕੋ ਹੀ ਗੱਲ ਕਹੀ ਹੈ, ਕਹਿੰਦੇ ਜੇ ਤੂੰ ਆਪਣੀ ਚਾਹੈ ਜਾਨ ਤਾਂ ਤੂੰ ਹੋ ਮੁਸਲਮਾਨ। ਜੇ ਆਪਣੀ ਜਾਨ ਚਾਹੁੰਦਾ ਹੈ ਨਾ ਤੇ ਮੁਸਲਮਾਨ ਬਣ ਜਾ। ਤੇ ਇੱਥੇ ਗੱਲ ਨਹੀਂ ਮੁੱਕੀ ਏ, ਕਹਿੰਦੇ ਤੋ ਤੁਮਰੀ ਛਾਡਾਂਗਾ ਜਾਨ ਜੋ ਤੂੰ ਹੋਏਗਾ ਮੁਸਲਮਾਨ। ਜੇ ਮੁਸਲਮਾਨ ਬਣ ਜਾਏਗਾ, ਆਪਣਾ ਦੀਨ ਮਜ਼ਹਬ ਈਮਾਨ ਜਿਹੜਾ ਛੱਡ ਕੇ ਸਾਰੇ ਦਾ ਸਾਰਾ ਆ ਜਾ। ਕੀ ਕਹਿੰਦੇ ਨੇ ਫਿਰ? ਕਹਿੰਦੇ ਨੇ ਔਰ ਬੇਟੀ ਪਠਾਨਣ ਲਿਓ, ਬੀਚ ਹਵੇਲਣ ਵਾਸ ਕਰਿਓ। ਤੂੰ ਆ ਆਣ ਕੇ ਹਵੇਲੇ 'ਚ ਵਾਸ ਕਰ ਤੇ ਮੁਗਲ ਪਠਾਨਣ ਦੀ ਬੇਟੀ ਦੇ ਰਿਸ਼ਤੇ ਨੇ ਜਿਹੜੇ ਅਸੀਂ ਤੈਨੂੰ ਦੇਣੇ। ਇਹ ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਦੇ ਅੱਗੇ ਇਹ ਸ਼ਰਤ ਰੱਖ ਦਿੱਤੀ ਹੈ। ਕਹਿੰਦੇ ਈਵਨ ਇੱਥੋਂ ਤੱਕ ਨਹੀਂ, ਜੇ ਤੂੰ ਚਾਹੇ ਧਨ ਔਰ ਮੁਲਕ ਜ਼ਮੀਨ, ਉਹ ਵੀ ਤੈਨੂੰ ਦੇਣ ਲਈ ਮੈਂ ਤਿਆਰ ਹਾਂ। ਪਰ ਭਾਈ ਤਾਰੂ ਸਿੰਘ ਨੇ ਜਿਹੜੀ ਅੱਗੇ ਗੱਲ ਕਹੀ ਏ, ਉਹਨੇ ਜਵਾਬ ਦਿੱਤਾ ਰਤਨ ਸਿੰਘ ਭੰਗੂ ਨੇ। ਭਾਈ ਤਾਰੂ ਸਿੰਘ ਨੇ ਅਗਲੇਰੀ ਗੱਲ ਕਹੀ, ਕਹਿੰਦਾ ਜੋ ਤੂੰ ਹਮ ਪੇ ਹੈ ਮਿਹਰਬਾਨ ਤੋ ਹਮੇਂ ਕਹਿ ਨਾ ਕਿ ਹੋ ਮੁਸਲਮਾਨ। ਜੇ ਤੂੰ ਸਾਡੇ ਤੇ ਇੰਨਾ ਮਿਹਰਬਾਨ ਹੈ ਨਾ, ਤੇ ਸਾਨੂੰ ਇਹ ਨਾ ਕਹਿ ਕਿ ਤੁਸੀਂ ਮੁਸਲਮਾਨ ਬਣ ਜਾਓ, ਬਲਕਿ ਮੈਂ ਤੈਨੂੰ ਇਹ ਕਹਿਣਾ ਵਾਂ, ਕੁਛ ਬਤਾਓ ਐਸੇ ਰਾਹ ਕਿ ਕੇਸੀ ਸਾਸੀ ਹੋਏ ਨਿਭਾਹ। ਸਾਨੂੰ ਕੋਈ ਇਹੋ ਜਿਹਾ ਰਾਹ ਦੱਸ ਕਿ ਜਿਹਦੇ ਨਾਲ ਸਾਡਾ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜਾਏ, ਸਾਨੂੰ ਉਹ ਚੀਜ਼ ਦੱਸ ਦੇ।
ਨਵਾਬ ਨੇ ਕਹਿ ਦਿੱਤਾ ਕਿ ਇਸ ਇਨਸਾਨ ਨੂੰ ਸਿਰ ਦੀ ਖੋਪਰੀ ਲਾਹ ਕੇ ਸ਼ਹੀਦ ਕੀਤਾ ਜਾਏ। ਹਾਲਾਂਕਿ ਉਹਨਾਂ ਨੇ ਕੇਸ ਕਤਲ ਕਰਨ ਦੀ ਗੱਲ ਕੀਤੀ ਸੀ ਕਿ ਜਿਹਨੂੰ ਕੇਸਾਂ ਤੇ ਇੰਨਾ ਮਾਣ ਹੈ, ਇਹਦੇ ਕੇਸ ਨੇ ਜਿਹੜੇ ਕਤਲ ਕਰਦੇ ਹੋ, ਪਰ ਕਿਸੇ ਮੋਚੀ ਨੇ ਕੇਸ ਕਤਲ ਨਾ ਕਰ ਪਾਇਆ, ਕਿਸੇ ਮੋਚੀ ਤੋਂ ਹੋ ਨਾ ਪਾਏ। ਉਹਨਾਂ ਨੇ ਭਾਈ ਤਾਰੂ ਸਿੰਘ ਦੇ ਪਕੜ ਕੇ ਉੱਪਰ ਤੋਂ ਵਾਲ, ਉਹਦੀ ਰੰਬੀ ਦੇ ਨਾਲ ਖੋਪੜੀ ਉਤਾਰ ਦਿੱਤੀ। ਭਾਈ ਤਾਰੂ ਸਿੰਘ ਇੱਕ ਆਪਣੇ ਜੀਵਨ ਦੇ ਅੰਦਰ ਨੌਜਵਾਨਾਂ ਦੇ ਲਈ ਬਹੁਤ ਵੱਡਾ ਸੰਦੇਸ਼ਾ ਤੇ ਪੂਰਨਾ ਪਾ ਕੇ ਗਏ ਨੇ ਕਿ ਗੁਰੂ ਦੀ ਸਿੱਖੀ ਆਪਣੇ ਸਵਾਸਾਂ ਦੇ ਨਾਲੋਂ ਵੀ ਜ਼ਿਆਦਾ ਪਿਆਰੀ ਹੈ। ਇਹਨੂੰ ਨਿਭਾਉਣ ਵਾਸਤੇ ਆਪਣੇ ਗੁਰੂ ਨੂੰ ਪਿੱਠ ਨਹੀਂ ਦੇਣੀ, ਬਲਕਿ ਤੁਸੀਂ ਅਗਰ ਧਨ ਔਰ ਮੁਲਕ ਜ਼ਮੀਨ ਔਰ ਪਠਾਨਨ ਕੀ ਬੇਟੀ ਲਿਓ ਦਾ ਅਗਰ ਤੁਹਾਨੂੰ ਛੱਡਣਾ ਪਏ ਤੇ ਛੱਡ ਦਿਓ, ਪਰ ਆਪਣੇ ਗੁਰੂ ਸਾਹਿਬ ਮਹਾਰਾਜ ਜੀ ਦੇ ਸਿਧਾਂਤ ਨੂੰ ਕਦੇ ਨਾ ਛੱਡੋ। ਇੱਕ ਜੁਲਾਈ ਸੋਲਾਂ ਸੌ ਪੰਤਾਲੀ ਨੂੰ ਭਾਗਾਂ ਵਾਲਿਓ ਭਾਈ ਤਾਰੂ ਸਿੰਘ ਜੀ ਦਾ, ਸਤਾਰਾਂ ਸੌ ਪੰਤਾਲੀ ਨੂੰ ਭਾਈ ਤਾਰੂ ਸਿੰਘ ਜੀ ਦੀ ਪੱਚੀ ਸਾਲ ਦੀ ਉਮਰ ਦੇ ਅੰਦਰ ਸ਼ਹਾਦਤ ਹੋ ਜਾਂਦੀ ਹੈ, ਜਿਹਦਾ ਸ਼ਹੀਦੀ ਪੁਰਬ ਅੱਜ ਆਪਾਂ ਬੜੇ ਪਿਆਰ ਭਾਵ।